ਭਾਰਤ ਵਿੱਚ ਸਾਹਮਣੇ ਆਇਆ ਇੱਕ ਹੈਰਾਨ ਕਰ ਦੇਣ ਵਾਲਾ ਦੁਰਲੱਭ ਮਾਮਲਾ। ਇੱਕ ਗਰਭਵਤੀ ਔਰਤ ਦੇ ਪੇਟ ਵਿੱਚ ਪਲ ਰਹੇ ਬੱਚੇ ਦੇ ਪੇਟ ਵਿੱਚ ਪਾਇਆ ਗਿਆ ਏ ਬੱਚਾ, ਤੇ ਜਿਸ ਨੂੰ ਦੇਖ ਕੇ ਡਾਕਟਰ ਵੀ ਰਹਿ ਗਏ ਨੇ ਹੱਕੇ ਬੱਕੇ। ਜੀ ਹਾਂ, ਇਹ ਮਾਮਲਾ ਮਹਾਰਾਸ਼ਟਰ ਦੇ ਜ਼ਿਲ੍ਹਾ ਬੁਲਢਾਣਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਔਰਤ ਜਦੋਂ ਆਪਣਾ ਚੈੱਕਅਪ ਕਰਵਾਉਣ ਦੇ ਲਈ ਆਉਂਦੀ ਹੈ ਤਾਂ ਇੱਕ ਅਜਿਹੀ ਸਥਿਤੀ ਸਾਹਮਣੇ ਆਉਂਦੀ ਹੈ ਜਿਸ ਨੂੰ ਦੇਖ ਕੇ ਸਾਰੇ ਹੈਰਾਨ ਰਹਿ ਜਾਂਦੇ ਨੇ। ਇਸ ਔਰਤ ਦੇ ਪੇਟ ਵਿੱਚ ਪਲ ਰਹੇ ਬੱਚੇ ਦੇ ਪੇਟ ਵਿੱਚ ਬੱਚਾ ਪਾਇਆ ਗਿਆ ਹੈ, ਜਿਸ ਨੂੰ ਦੇਖ ਕੇ ਡਾਕਟਰ ਵੀ ਹੱਕੇ ਬੱਕੇ ਰਹਿ ਗਏ ਨੇ। ਦਰਅਸਲ ਇੱਕ ਔਰਤ ਜਿਹੜੀ ਕਿ 35 ਕੁ ਹਫ਼ਤਿਆਂ ਦੀ ਗਰਭਵਤੀ ਹੈ, ਉਹ ਆਪਣੇ ਰੂਟੀਨ ਚੈੱਕਅਪ ਦੇ ਲਈ ਮਹਿਲਾ ਹਸਪਤਾਲ ਦੇ ਵਿੱਚ ਜਾਂਦੀ ਹੈ। ਜਦੋਂ ਡਾਕਟਰ ਸੋਨੋਗ੍ਰਾਫੀ ਕਰਦੇ ਨੇ ਤਾਂ ਇਹ ਸਾਹਮਣੇ ਆਉਂਦਾ ਹੈ ਕਿ ਇਸ ਔਰਤ ਦੇ ਪੇਟ ਦੇ ਵਿੱਚ ਜਿਹੜਾ ਬੱਚਾ ਪਲ ਰਿਹਾ ਹੈ, ਉਸ ਦੇ ਪੇਟ ਦੇ ਵਿੱਚ ਵੀ ਇੱਕ ਹੋਰ ਬੱਚਾ ਹੈ, ਜਿਸ ਨੂੰ ਦੇਖ ਕੇ ਡਾਕਟਰ ਵੀ ਹੈਰਾਨ ਰਹਿ ਜਾਂਦੇ ਨੇ। ਦੱਸ ਦਈਏ ਕਿ ਇਸ ਔਰਤ ਦੀ ਜਿਹੜੀ ਉਮਰ ਹੈ ਉਹ 32 ਸਾਲ ਦੱਸੀ ਜਾ ਰਹੀ ਹੈ, ਜਿਹੜੀ ਕਿ 35 ਕੁ ਹਫ਼ਤਿਆਂ ਦੀ ਗਰਭਵਤੀ ਹੈ, ਯਾਨੀ ਕਿ 8.75 ਮਹੀਨਿਆਂ ਦੀ ਇਹ ਔਰਤ ਗਰਭਵਤੀ ਹੈ। ਜਦੋਂ ਇਹ ਔਰਤ ਜ਼ਿਲ੍ਹਾ ਬੁਲਢਾਣਾ ਦੇ ਹਸਪਤਾਲ ਦੇ ਵਿੱਚ ਆਪਣਾ ਰੂਟੀਨ ਚੈੱਕਅਪ ਕਰਵਾਉਣ ਦੇ ਲਈ ਆਈ ਸੀ ਤਾਂ ਜਦੋਂ ਡਾਕਟਰਾਂ ਨੇ ਸੋਨੋਗ੍ਰਾਫੀ ਕੀਤੀ, ਜਿਹਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਅਲਟਰਾਸਾਊਂਡ ਵੀ ਕਹਿ ਲੈਂਦੇ ਹਾਂ, ਤਾਂ ਇੱਕ ਅਜਿਹਾ ਦੁਰਲੱਭ ਮਾਮਲਾ, ਦੁਰਲੱਭ ਸਥਿਤੀ ਸਾਹਮਣੇ ਆਈ ਜਿਸ ਨੂੰ ਦੇਖ ਕੇ ਡਾਕਟਰ ਹੈਰਾਨ ਰਹਿ ਗਏ। ਡਾਕਟਰਾਂ ਨੇ ਦੱਸਿਆ ਹੈ ਕਿ ਇਸ ਔਰਤ ਦੇ ਪੇਟ ਦੇ ਵਿੱਚ ਜਿਹੜਾ ਬੱਚਾ ਪਲ ਰਿਹਾ ਹੈ, ਉਸ ਦੇ ਪੇਟ ਦੇ ਵਿੱਚ ਵੀ ਇੱਕ ਹੋਰ ਬੱਚਾ ਹੈ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ। ਇੱਥੇ ਦੱਸ ਦਈਏ ਕਿ ਡਾਕਟਰ ਪ੍ਰਸ਼ਾਦ ਅਗਰਵਾਲ ਹੋਰਾਂ ਨੇ ਇਹ ਗੱਲ ਦੱਸੀ ਹੈ ਕਿ ਅਜਿਹੇ ਮਾਮਲੇ ਆਮ ਤੌਰ ਤੇ ਘੱਟ ਹੀ ਸਾਹਮਣੇ ਆਉਂਦੇ ਨੇ। ਉਹਨਾਂ ਨੇ ਖਾਸ ਤੌਰ ਤੇ ਇਹ ਗੱਲ ਆਖੀ ਹੈ ਕਿ 5 ਲੱਖ ਦੇ ਵਿੱਚੋਂ ਕਿਸੇ ਇੱਕ ਕੇਸ ਦੇ ਵਿੱਚ ਅਜਿਹਾ ਹੁੰਦਾ ਹੈ। ਉਹਨਾਂ ਨੇ ਆਖਿਆ ਹੈ ਕਿ ਹੁਣ ਤੱਕ ਪੂਰੀ ਦੁਨੀਆ ਦੇ ਵਿੱਚ ਅਜਿਹੇ 200 ਮਾਮਲੇ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚੋਂ 10 ਤੋਂ 15 ਮਾਮਲੇ ਭਾਰਤ ਦੇ ਵਿੱਚ ਸਾਹਮਣੇ ਆਏ ਨੇ। ਤੇ ਹੁਣ ਜਦੋਂ ਇਸ ਗਰਭਵਤੀ ਔਰਤ ਦਾ ਚੈੱਕਅਪ ਕੀਤਾ ਗਿਆ ਸੀ, ਕਿਉਂਕਿ ਇਹ ਰੂਟੀਨ ਚੈੱਕਅਪ ਦੇ ਲਈ ਹਸਪਤਾਲ ਆਉਂਦੀ ਰਹਿੰਦੀ ਸੀ, ਤੇ ਹੁਣ ਜਦੋਂ ਇਸ ਦਾ ਚੈੱਕਅਪ ਕੀਤਾ ਗਿਆ ਤਾਂ ਡਾਕਟਰਾਂ ਨੇ ਇਹ ਦੇਖਿਆ ਕਿ ਇਸ ਔਰਤ ਦੇ ਪੇਟ ਦੇ ਵਿੱਚ ਜਿਹੜਾ ਬੱਚਾ ਪਲ ਰਿਹਾ ਹੈ, ਉਸ ਦੇ ਪੇਟ ਦੇ ਵਿੱਚ ਵੀ ਇੱਕ ਹੋਰ ਬੱਚਾ ਹੈ, ਜਿਸ ਨੂੰ ਦੇਖ ਕੇ ਸਾਰੇ ਹੈਰਾਨ ਰਹਿ ਗਏ ਨੇ। ਇੱਥੇ ਦੱਸ ਦਈਏ ਕਿ ਇਸ ਔਰਤ ਦੀ ਜਿਹੜੀ ਉਮਰ ਹੈ ਉਹ 32 ਕੁ ਸਾਲ ਦੱਸੀ ਜਾ ਰਹੀ ਹੈ ਤੇ ਇਹ ਔਰਤ 8.75 ਮਹੀਨਿਆਂ ਦੀ ਗਰਭਵਤੀ ਹੈ, ਜਿਸ ਵੇਲੇ ਇਹ ਗੱਲ ਸਾਹਮਣੇ ਆ ਗਈ ਹੈ ਕਿ ਇਸ ਔਰਤ ਦੇ ਪੇਟ ਦੇ ਵਿੱਚ ਜਿਹੜਾ ਬੱਚਾ ਪਲ ਰਿਹਾ ਹੈ, ਉਸ ਦੇ ਪੇਟ ਦੇ ਵਿੱਚ ਵੀ ਇੱਕ ਭਰੂਣ ਹੈ, ਜਿਸ ਨੂੰ ਦੇਖ ਕੇ ਸਾਰੇ ਡਾਕਟਰ ਹੈਰਾਨ ਰਹਿ ਗਏ ਨੇ। ਇੱਥੇ ਡਾਕਟਰ ਸਾਹਿਬ ਨੇ ਇਹ ਗੱਲ ਆਖੀ ਹੈ ਕਿ ਆਮ ਤੌਰ ਤੇ ਅਜਿਹੇ ਮਾਮਲੇ ਬਹੁਤ ਘੱਟ ਸਾਹਮਣੇ ਆਉਂਦੇ ਨੇ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਸਾਂਝੀ ਕੀਤੀ ਹੈ ਕਿ ਹੁਣ ਤੱਕ ਪੂਰੀ ਦੁਨੀਆ ਦੇ ਵਿੱਚ ਅਜਿਹੇ ਸਿਰਫ 200 ਕੇਸ ਹੀ ਸਾਹਮਣੇ ਆਏ ਨੇ ਤੇ ਇਕੱਲੇ ਭਾਰਤ ਦੇ ਵਿੱਚ 10 ਤੋਂ 15 ਕੇਸ ਅਜਿਹੇ ਨੇ ਜਿਹੜੇ ਪਾਏ ਗਏ ਨੇ। ਤੇ ਹੁਣ ਇਸ ਔਰਤ ਦੇ ਚੈੱਕਅਪ ਕਰਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਸ ਦੇ ਪੇਟ ਦੇ ਵਿੱਚ ਪਲ ਰਹੇ ਬੱਚੇ ਦੇ ਪੇਟ ਦੇ ਵਿੱਚ ਵੀ ਇੱਕ ਬੱਚਾ ਹੈ, ਜਿਸ ਨੂੰ ਦੇਖ ਕੇ ਸਾਰੇ ਹੈਰਾਨ ਰਹਿ ਗਏ ਨੇ।